ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਕੋਈ ਵਪਾਰ ਦਾ ਕੰਮ ਨਹੀਂ। ਕਾਫੀ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਜਦੋਂ ਇੱਕ ਦੋ ਨਗ ਬਾਈ ਦੱਸਦਾ ਕਿ ਵੱਧ ਜਾਂਦੇ ਆ, ਉਦੋਂ ਆਪਾਂ ਵਿੱਚੋਂ ਸੇਲ ਕਰ ਦਈਦੇ ਆ। ਇੱਕ ਚੰਗੇ ਮਿਲਕ ਰਿਕਾਰਡ ਵਾਲੀ ਵਹਿੜ ਵਿਕਾਊ ਆ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸੁਖਵੰਦਰ ਸਿੰਘ, ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9464462561।
ਠੀਕ ਆ ਵੀਰੇ, ਘਰ ਦਾ ਹੀ ਹੈ ਜੀ ਪਸ਼ੂ?
ਹਾਂ ਵੀਰੇ, ਘਰ ਦੀ ਵਹਿੜ ਆ।
ਸੂਆ ਵਹਿੜ ਦਾ ਕਿੰਨਵਾਂ ਜੀ?
ਚੌਥਾ ਸੂਆ ਵੀਰੇ।
ਚੌਥਾ ਸੂਆ ਜੀ। ਕਿੰਨਾ ਸਮਾਂ ਲੈਂਦੀ ਹੈ ਜੀ?
ਬਸ 5-7, 4 ਦਿਨ ਲਊਗੀ ਜੀ।
ਠੀਕ ਆ, ਤਿਆਰ ਮੰਨ ਕੇ ਆ ਜਾਓ ਜੀ।
ਹਾਂਜੀ ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
25 26 ਕਿਲੋ ਦੁੱਧ ਦਿੱਤਾ ਵੀਰੇ।
ਖੁੱਲਾ ਹੀ ਪਿਆ ਵਾ।
ਜਮਾਂ ਵੀਰੇ ਆਰਾਮ ਨਾਲ।
ਫੈਟ ਵੀ ਚੰਗੀ ਆਉਂਦੀ ਹੋਊ ਬਾਈ ਇਹਦੀ?
ਹਾਂ ਵੀਰੇ, ਫੈਟ ਵਧੀਆ ਫੈਟ ਹੁੰਦੀ ਹੈ।
ਠੰਡੀ ਆ ਬਾਈ ਪੂਰੀ?
ਹਾਂ ਹਾਂ, ਚੋਣ ਆਏ ਵੀਰੇ ਕੁਛ ਨਹੀਂ ਆਂਦੀ, ਜੇ ਮਰਜ਼ੀ ਹੱਥ ਉੱਥ ਮਾਰੀ ਚੱਲ ਐ।
ਠੀਕ ਆ, ਚਵਾਈ ਫਿਰ ਹੱਥੀ ਕਰਦੇ ਸੀਗੇ ਕਿ ਮਸ਼ੀਨ ਤੇ ਬਾਈ?
ਹੱਥੀਂ ਵੀਰੇ, ਹੱਥੀਂ ਚੋਣੇ ਤਾਂ।
ਹੱਥੀ ਚੋਨੇ ਆ ਜੀ।
ਹਾਂਜੀ।
ਥਣਾਂ ਦੀ ਫੁੱਲ ਗਾਰੰਟੀ ਆ।
ਵਧੀਆ ਵੀਰੇ, ਸਾਫ ਸੁਥਰੀ ਹੈ, ਕੋਈ ਨਹੀਂ ਇਹ ਚੱਕਰ।
ਤੋਰ ਕੇ ਦਿਖਾ ਦੀ ਵੀਰੇ।
ਹਾਂ ਵੀਰੇ, ਦੋ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ, ਕੱਦ ਕਾਠ ਫੁੱਲ ਹੀ ਵੱਡਾ ਆ ਗਿਆ ਤੇ ਵਜਨ ਵਜੂਦ ਵੀ ਕਰਮ ਵਾਲੀ ਦਾ ਓਨਾ ਹੀ ਚੰਗਾ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਹਜੇ ਬਾਈ ਦੱਸਦਾ ਕਿ ਡੇਟ ਮੁਤਾਬਕ ਜਿਹੜਾ ਸਮਾਂ ਪਿਆ ਲਗਭਗ ਇੱਕ ਹਫ਼ਤਾ ਬਾਕੀ ਆ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਰੰਗ ਪ੍ਰਿੰਟ ਪੂਰਾ ਚੰਗਾ। ਬਾਕੀ ਮਿਲਕ ਵੇਨ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਰੱਸੇ ਵਰਗੀ ਆਉਂਦੀ ਆ, ਸਟਰੋਂਗ। ਹਵਾਨੇ ਦੀ ਖੂਬਸੂਰਤੀ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ। ਸੋਹਣਾ ਕੱਟ ਵਾਲਾ ਹਵਾਨਾ, ਬੈਕ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਥਣ ਫਰੰਟ ਤੋਂ ਚੈੱਕ ਕਰ ਲਓ। ਬਾਕੀ ਮਿਲਕ ਵੇਨ ਚੈੱਕ ਕਰੋ ਵੀਰੇ, ਐਨ ਰੱਸੇ ਵਰਗੀ ਆਉਂਦੀ ਆ। ਗਿੱਠ ਡੂਢ ਗਿੱਠ ਵਾਂਗੂ ਤਾਂ ਹਜੇ ਕਰਮ ਵਾਲੀ ਦੇ ਹਵਾਨੇ 'ਚ ਢਿੱਲ ਪਈ ਆ, ਸਾਰੀ ਬਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। 25 ਤੋਂ 26 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਦਾ ਜਿਹੜਾ ਆਪਣਾ ਚੋਇਆ ਵਾ, ਐਤਕੀ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਇਸ ਸਾਈਡ ਤੋਂ ਵੀ ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ। ਹਵਾਨੇ ਦੀ ਖੂਬਸੂਰਤੀ ਵੀਰੇ ਪੂਰੀ ਹੈ ਜੀ। ਬਾਕੀ ਫਾਇਦਾ ਤੁਹਾਡਾ ਇਹ ਵੀ ਹੋ ਜਾਣਾ, ਥੋੜਾ ਜਿਹਾ ਟੱਚ ਕ੍ਰੋਸ ਦਾ ਪੈਂਦਾ ਕਰਕੇ ਵੀਰੇ ਬਾਈ ਦੱਸਦਾ ਕਿ ਫੈਟ ਇਹਦੀ ਚੰਗੀ ਆਉਂਦੀ ਸੀਗੀ, ਯਾਨੀ ਲਗਭਗ ਅੰਦਾਜ਼ਾ ਬਈ 5 ਫੈਟ ਵਾਲਾ ਕਰਮ ਵਾਲੀ ਦੁੱਧ ਕੱਢਦੀ ਹੋਊਗੀ। ਤੇ ਵੀਰੇ ਜਾਇਜ਼ ਜੀ ਡਿਮਾਂਡ ਕਿੰਨੇ ਲੈਣੀ ਆ ਜੀ ਇਹਦੇ?
ਵੀਰੇ 85,000 ਰੁਪਏ ਲੈਣਾ।
ਲੈਣਾ ਹੀ ਆ ਜੀ ਬਸ।
ਹਾਂਜੀ ਵੀਰੇ, ਜੈ ਜੀ।
ਹੁਣ ਇਹਦੇ 'ਚ ਕੋਈ ਬਾਹਲਾ ਭੰਨ ਤੋੜ ਨਾ ਕਰੇ।
ਨਹੀਂ ਨਹੀਂ, ਬਾਹਲਾ ਨਹੀਂ ਯਾਰ, ਉਹ ਉਨੀ ਕੀ ਕੋਈ ਐਡੀ ਬਾਹਲੀ ਹੈ ਨਹੀਂ ਇਹਦੇ ਵਿੱਚ।
ਬਾਹਲਾ ਹੈ ਨਹੀਂ ਕੱਲੀ, ਚਲੋ ਛੋੜ ਆਪਾਂ ਜ਼ਰੂਰ ਕਰ ਦਾਂਗੇ।
ਚਲ ਉਹਨਾਂ ਦਾ ਮਾਨ ਤਾਨ ਤਾਂ ਹੋ ਹੀ ਜਾਂਦਾ ਹੁੰਦਾ ਹੈ ਨਾ।
ਮਾਣ ਤਾਣ ਹੋ ਜਾਊਗਾ, ਪਰ ਬਾਈ ਕਹਿੰਦਾ ਇਹ 'ਚ ਹੁਣ ਬਾਹਲੀ ਗੁੰਜਾਇਸ਼ ਹੈ ਨਹੀਂਗੀ। 85,000 ਰੁਪਿਆ ਡਿਮਾਂਡ ਆ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।